ਲਓ ਜੀ ਬਾਈ, ਨਦੀ ਫੇਰ ਆਈ ਵੀ ਹੈ। ਹਾਂ ਪੂਰੀ ਕਿੰਨੇ ਦੀ ਮੋਟਰ ਹੈ?
ਇਹ ਤਾਂ ਸੌ ਐਚ ਪੀ ਦੀ ਹੈ।
ਸੌ ਐਚ ਪੀ ਦੀ ਮੋਟਰ ਜਿੰਨਾ ਪਾਣੀ ਬਾਈ ਆਹ ਸਾਈਡ। ਲਓ ਜੀ ਬਾਈ, ਲੈਂਟਰ ਦਾ ਤਾਂ ਬਾਈ ਉੱਪਰ ਜਾਲੇ ਬਣਾਤਾ ਹੈ। ਦੇਖਤਾ ਕਿਆ ਬਣਾਤੀ ਚੀਜ਼, ਛਾਲਣਾ ਬਣਾਤਾ।
ਸਰੀਆ ਪਾਏ ਨੂੰ ਪੱਚੀ ਪੱਚੀ ਸਾਲ ਦੇ ਉੱਪਰ ਨੇੜੇ ਚੱਲ ਹੋ ਗਿਆ, ਉਸ ਦੇ ਪਿਆ ਸਰੀਆ ਦੇਖ ਲੈ।
ਹੂੰ ਦੇਖ ਲੈ ਕੁਆਲਿਟੀ ਦੀ ਬਾਈ, ਦੇਖ ਲੈ।
ਪਰ ਦੇਖ ਲੈ ਘਣ ਨਾਲ ਵੀ ਕਿੰਨਾ ਔਖਾ ਟੁੱਟ ਰਿਹਾ। ਉਸ ਟਾਈਮ ਦਾ ਮਟੀਰੀਅਲ ਦੇਖ ਲੈ ਕਿਹੋ ਜਿਹਾ, ਔਰ ਹੁਣ ਵਾਲੇ ਲੈਂਟਰ ਪਾ ਲਈ, ਘਣ ਚਲਾ ਲਈ,
ਹੂੰ ਦੇਖ ਲੈ ਬਾਈ, ਇੱਕ ਦੇਖ ਲੈ ਵੀ ਨੌ ਇੰਚੀ ਮਾਲਾ ਥੱਲੇ ਜਾ ਕੇ ਫੁੱਟ ਬਣ ਜਾਂਦਾ ਹੈ, ਹੈਂ ਕਿ ਖਿੜਵਾ ਗਿਰਦਾ ਹੈ।
ਜਦ ਲੈਂਟਰ ਪਾਇਆ ਤਾਂ ਇਹ ਪਾ ਕੇ ਚੱਲਿਆ ਪੂਰੀ ਤਾਕਤ ਦੇ ਕੇ।
ਸਰੀਆ ਬਾਈ ਹਲੇ ਵੀ ਤਾਕਤਵਰ ਹੈ ਇਹ ਬਾਈ, ਇਹਨੇ ਹੁਣ ਦੁਬਾਰਾ ਕੰਮ ਦੇ ਜਾਣਾ ਆਪਣਾ ਫੇਰ।
ਹੈਂ ਹਾਂ, ਸਰੀਆ ਸਾਰਾ ਕੰਮ ਆ ਜਾਣਾ, ਬੀਮਾ ਚ ਆ ਜਾਣਾ ਕੰਮ।
ਹੂੰ ਬਾਕੀ ਬਾਈ ਬੰਦਾ ਹੈਲਟੀ ਚਲਾ ਰਿਹਾ ਇੱਧਰ। ਕਿੰਨੀਆਂ ਰੋਟੀਆਂ ਖਾਂਦਾ ਬਾਈ? ਬਾਰਾਂ ਬਾਰਾਂ ਰੋਟੀਆਂ ਖਾ ਕੇ ਲੱਗਦਾ ਹੈ। ਲਓ ਜੀ ਬਾਈ, ਇੱਧਰ ਚੱਲਦਾ ਬਾਈ ਦੇ ਘਰ ਦਾ ਕੰਮ, ਜਸਵੀਰ ਬਾਈ ਦੇ, ਤੇ ਠੇਕੇਦਾਰ ਸਾਹਿਬ ਪਹੁੰਚੇ ਹੋਏ। ਹਾਂਜੀ ਬਾਈ, ਦੇਖਣਾ ਹੈ ਜੀ?
ਹਾਂਜੀ, ਦੇਖਣ ਵੀ ਆਇਆ ਬਾਈ, ਮਨ ਵੀ ਉਦਾਸ ਹੁੰਦਾ ਜਿਸ ਟਾਈਮ ਇਹ ਚੀਜ਼ ਬਣਾਈ ਤੀ।
ਹਾਂ ਵੀ ਪਰਾਲੀਆਂ ਜਾਂਦਾ। ਹਾਂ, ਮੈਂ ਕਿਹਦਾ ਮੈਂ ਕਿ ਸਿੱਧਾ ਕਰਿਆ ਬਾਈ ਹੁਣ।
ਠੀਕ ਹੈ ਮੈਂ ਹੈਂ ਮੈਂ ਸਿੱਧਾ ਮਿਹਨਤ ਸਿੱਖਣਾ ਵੀ ਚਾਹੀਦਾ।
ਹੂੰ
ਜਦ ਮੈਂ ਕਰਾਂ ਅਸੀਂ ਵੀ ਬਸ ਇਹਦੇ ਮੈਂ ਥੋੜ੍ਹੇ ਛੋਟੇ ਤੇ ਸੀ ਜਿਸ ਟਾਈਮ ਅਸੀਂ ਬਣਾਇਆ ਤਾਂ ਸਮਝ ਲੈ ਪਚਾਨਵੇਂ ਪਚਾਨਵੇਂ ਦੇ ਲਗਭਗ ਬਣਾਇਆ ਤਾ।
ਹੂੰ ਇੰਨਾ ਵਰਤੋਂ ਚ ਤਾਂ ਨਹੀਂ ਬਾਈ ਆਇਆ ਇਹ।
ਹੈਂ ਵਰਤੋਂ ਚ ਆਏ ਆ ਨਾ, ਦੇਖ ਵੀ ਮਾਂ ਬਾਪ ਕਹਿੰਦੇ ਆ ਵੀ ਚੱਲ ਜਿਹੜੀ ਚੀਜ਼ ਬਣ ਜਾਵੇ ਚੰਗੀ ਆ, ਵੀ ਚੱਲ ਬੰਦਾ ਤੰਗ ਨਾ ਰਹੇ।
ਹੂੰ ਹੂੰ
ਸੋਚੀ ਜਾਂਦੇ ਵੀ ਰਿਸ਼ਤੇ ਦੋ ਚਾਰ ਰਿਸ਼ਤੇਦਾਰ ਆ ਗਏ, ਸਮਝ ਲੈ ਕਿਸੇ ਦਾ ਵਿਆਹ ਆਪਣੇ ਦਸ ਰਿਸ਼ਤੇਦਾਰ ਇਕੱਠੇ ਹੋ ਕੇ ਪੈ ਤਾਂ ਜਾਂਦਾ ਬੰਦਾ, ਵੀ ਇਹ ਚੀਜ਼ਾਂ ਸੋਚਦਾ ਬੰਦਾ।
ਉਹ ਉਹ ਚੱਕਰ ਤਾਂ। ਹਾਂ। ਹੂੰ
ਤੇ ਪੁਰਾਣੀਆਂ ਚੀਜ਼ਾਂ ਬਣੀਆਂ, ਹੁਣ ਤਾਂ ਉਹੀ ਦੇਖ ਕੇ ਦੁੱਖ ਲੱਗ ਰਿਹਾ ਵੀ ਵਰਤੀ ਹੈ ਨਹੀਂ, ਟੁੱਟ ਰਹੀ ਹੈ।
ਹੂੰ ਮੈਂ ਕਿੰਨਾ ਰਹਿ ਗਿਆ?
ਹੈਂ ਪੂਰਾ ਡਿਕਲੇਅਰ ਕਰਕੇ ਦੱਸੂਗਾ ਤੈਨੂੰ।
ਹੈ ਤਾਂ ਬਾਈ ਹਲੇ ਦੀ ਮਨਿਆਦ ਬਹੁਤ ਪਈ ਤੀ।
ਉਹ ਜਾ ਕੇ ਵਿਗੜਦਾ ਤਾਂ ਇਹ ਤਾਂ ਪਤਾ ਕਿ ਚੱਕਰ ਵਿਗੜਦਾ ਕੁਝ ਨਹੀਂ ਤਾਂ, ਇੱਕ ਤਾਂ ਆਪਣਾ ਫਰੰਟ ਘੱਟ ਗਿਆ ਤਾ ਪੂਰੇ ਦਾ,
ਹਾਂ ਹੂੰ ਹੈਂ ਅੰਦਾ ਫਰੰਟ ਦਾ ਚੱਕਰ ਪੈਂਦਾ ਤਾਂ ਵੀ ਮੂਹਰੇ ਤੇ ਦਿਖਦਾ ਨਹੀਂ ਤਾਂ।
ਫਰੰਟ ਦਿਖਦਾ ਨਹੀਂ ਵੀ ਡਾਊਨ ਹੋ ਗਈ ਸੀ ਨਾ।
ਹੂੰ
ਇੱਕ ਚੀਜ਼ ਯਾਰ ਸੜਕ ਦੇ ਲੈਵਲ ਆ ਗਿਆ ਤਾਂ ਇਹ ਛੱਤ ਡਾਊਨ ਦੀ ਇੱਕ ਬਾਲੇ ਜਿਹਦੇ ਬਾਲੇ ਕਹਿੰਦੇ ਤਾਂ ਕੁਝ ਨਹੀਂ ਤੇ ਬਸ ਆਏ ਆ ਵੀ ਅਗਲਾ ਕਹਿੰਦਾ ਵੀ ਸਭ ਕੁਝ ਹੈਗਾ ਬਣਾਉਂਦੇ ਨਹੀਂ।
ਹੂੰ ਹੂੰ ਨਹੀਂ ਯਾਰ ਪਾਇਆ ਤਾਂ ਬਾਈ ਯਾਰ ਉੱਚਾ ਤਾਂ ਸੜਕ ਤੇ।
ਹੈਂ ਜਦ ਤੋਂ ਮੈਂ ਕਹਿੰਦਾ ਇੰਨਾ ਉੱਚਾ ਹੋਣਾ ਸੜਕ ਤੇ ਜਦ ਬਣਾਇਆ ਤਾਂ ਬਾਪੂ ਔਰ ਬੇਬੇ ਨੇ ਗਾਲਾਂ ਕੱਢੇ ਬਾਪੇ ਨੂੰ ਕਿ ਵੀ ਇੰਨਾ ਉੱਚਾ ਕਰਤਾ ਵੀ ਤੁਸੀਂ ਕੀ ਕਰਿਆ ਇਹ, ਵੀ ਮੜਾ ਚਿਣਤਾ।
ਹਾਂ, ਬੱਲੇ ਬੱਲੇ। ਹਾਂ, ਵੇਲਾ ਉੱਚਾ ਕਰ। ਹਾਂ,
ਜਦ ਜੂੰ ਜੂੰ ਇੱਧਰ ਪਿੱਛੇ ਇੱਧਰ ਤੱਕ ਸਾਰਾ ਪਾਣੀ ਖੇਤ ਨਾਲੇ ਤੇ ਟੋਭਾ ਦਾ ਪਿੱਛੇ ਸਾਰਾ ਇੱਕ ਬਰਾਬਰ ਹੋਇਆ ਕਰਦਾ ਤਾ।
ਅੱਜ ਦੇਖ ਲੈ। ਹੂੰ
ਹੌਲੀ ਹੌਲੀ ਰਸਤਾ ਬਣ ਗਿਆ। ਫਿਰ ਫਿਰ ਆਹ ਸੜਕ ਬਣਵਾਈ, ਫਿਰ ਆਹ ਸੜਕ ਬਣਵਾਈ ਪਾਪੇ ਇਹਨਾਂ ਨੇ ਮਗਰ ਮੁਗਰ ਪੈ ਕੇ ਸਰਕਾਰ ਦੇ ਜਿਹੜੇ ਆਪਣੇ ਬੰਦੇ ਮੰਤਰੀ ਨੂੰ, ਫਿਰ ਚੱਲ ਪਿਆ ਕੰਮ।
ਹੂੰ ਹੂੰ ਹੂੰ
ਫਿਰ ਤੇਰੇ ਸਾਹਮਣੇ ਇੱਕ ਵਾਰ ਆਪਾਂ ਨੇ ਜਦ ਉੱਚਾ ਕਰ ਲਿਆ ਇਹ ਮੇਜਰ, ਹਾਂ ਜਦ ਆਪਾਂ ਨੇ ਉੱਚਾ ਕਰ ਲਿਆ ਤਾਂ ਚੱਲ ਜਾਤੇ ਵੀ ਸਾਢੇ ਦਸ ਸਾਲ ਨਿਕਲ ਗਏ।
ਹਾਂ, ਮੇਜਰ ਨੇ ਮੇਜਰ ਹੁੰਦਾ ਤਾ ਮਿੱਟੀ ਪਾਈ ਦੀ।
ਜੇ ਚੱਲ ਹੁਣ ਜੇ ਉੱਚਾ ਵੀ ਕਰਦੇ ਚੱਲ ਹੈ ਤਾਂ ਠੀਕ ਤਾਂ ਵੀ ਚੱਲ ਇੱਕ ਵਾਰ ਹੁਣ ਚੀਜ਼ ਬਣ ਜਾਏਗੀ।
ਹੂੰ ਮੌਜ ਆ। ਹੁਣ ਆਏ ਆ ਹੁਣ ਬਾਈ ਮੂਹਰੇ ਮੈਂ ਕਹਿੰਦਾ ਵੀ ਆਪਣੀ ਉਹ ਆਉਂਗੀ ਭਰਤ ਵਾਲੀ ਕੰਧ ਇੱਕਣਾ ਵੀ ਪਿੱਛੇ ਫਰੰਟ ਦੇਖੂੰਗਾ ਦੂਰ ਤੇ ਮਕਾਨ ਦਾ।
ਹਾਂ, ਹੁਣ ਆਪਾਂ ਜਿਹੜਾ ਗੇਟ ਆ, ਇਹਦੇ ਗੇਟ ਦੇ ਬਰਾਬਰ ਤਾਂ ਆਪਣੀ ਰਹਿ ਜਾਣੀ ਬਾਉਂਡਰੀ ਉਹ, ਠੀਕ ਆ, ਬੜਾ ਗੇਟ ਲਾ ਦੇਣਾ ਉਰੇ ਵੀ ਸਿੱਧੀ ਐਂਟਰੀ ਆਪਣੇ ਅੰਦਰ।
ਹੂੰ ਬਾਉਂਡਰੀ। ਹੂੰ ਵੀ ਕੰਧ ਨੀਵੀਂ ਹੋਊਗੀ ਇੱਧਰ ਤੇ ਕੋਠੀ ਦਿਖੂਗੀ ਸਾਹਮਣੇ ਤੇ।
ਹੁਣ ਗੱਡੀਆਂ ਹਾਂ ਦੇਖੋਗੇ ਕੰਧਾਂ ਡਾਊਨ ਹੋ ਗਿਆ।
ਹੂੰ ਹੂੰ
ਤੇ ਨਾਲੇ ਆਪਣੇ ਹੁਣ ਜਿੱਕਣਾ ਯਾਰ ਕੋਈ ਆਪਣੀ ਕਿਸੇ ਦੀ ਵੀ ਗੱਡੀ ਆਉਂਦੀ ਸੀ, ਮੇਰੀ ਵੀ ਆਉਂਦੀ, ਪਹਿਲਾਂ ਆਹ ਗੇਟ ਖੋਲੋ, ਫਿਰ ਪਰਲਾ ਖੋਲੋ, ਫਿਰ ਅੰਦਰ ਲਾਓ।
ਹੁਣ ਇੱਕ ਸਾਈਡ ਹੋ ਜੂ।
ਹੁਣ ਇੱਕ ਸਾਈਡ ਮੂਹਰੇ ਪਾਰਕਿੰਗ ਲਾ ਕੇ ਮੂਹਰੇ ਪਾਰਕ ਪੂਰਕ ਵਧੀਆ ਬਣਾ ਦੂੰਗੇ ਤੇ ਚੱਲ ਕੋਈ ਟੈਨਸ਼ਨ ਨਹੀਂ ਹੈ।
ਹੂੰ
ਵੈਸੇ ਰੂਮ ਵੀ ਵਧੀਆ ਬਣ ਜਾਣੇ ਆ, ਤਿੰਨ ਚਾਰ ਰੂਮ ਬਣ ਜਾਣੇ ਪਿੱਛੇ ਯਾਰ, ਪੈਣਾ ਤਾਂ ਇੱਕ ਰੂਮ 'ਚ ਹੈ, ਉਸੇ ਸਮਾਂ ਨਿਕਲ ਜਾਂਦਾ।
ਹੂੰ ਉਹੀ ਤਾਂ ਗੱਲ, ਬਾਕੀ ਤਾਂ ਨਾਮ ਦੇ ਹੁੰਦੇ ਬਾਈ।
ਹਾਂ ਬਸ ਕਦੇ ਕਿਤੇ ਚਲੇ ਗਏ, ਕਦੇ ਕਿਤੇ ਚਲੇ ਗਏ।
ਹੂੰ
ਪਰ ਐਂ ਵੀ ਜਿਹੜੀ ਮਾਂ ਬਾਪ ਨੇ ਚੀਜ਼ ਰੀਜਨਲ ਬਣਾਈ ਹੁੰਦੀ ਹੈ ਨਾ, ਉਹਨੂੰ ਆਪਾਂ ਜਦ ਤੋੜਦੇ ਦੁੱਖ ਤਾਂ ਲੱਗਦਾ।
ਹੂੰ ਇਹ ਤਾਂ ਹੈ ਬਾਈ।
ਬਹੁਤ ਰੀਝਾਂ ਨਾਲ ਬਣਾਇਆ ਤਾਂ ਸਮਝ ਲੈ ਬਹੁਤ। ਮੈਂ ਕਹਿੰਦਾ ਵੀ ਇੰਨੀ ਰੌਣਕ ਲੱਗਦੀ ਦੀ ਗੱਲ ਛੱਡ ਦੇ। ਜਦ ਦੁਬਾਰਾ ਬਣਾਇਆ ਆਪਣੇ ਸਾਰੇ ਪਿੰਡ ਦੇ ਮੁੰਡੇ ਪੂਰੀ ਇਕੱਠੇ ਹੋਏ ਕਰਦੇ ਤੇ।
ਉਹ ਫੇਰ ਲੈ
ਪਾਪੇ ਨੇ ਸਾਢੇ ਸਾਢੇ ਕੁ ਪੰਜ ਵਜੇ ਦਫ਼ਤਰੋਂ ਛੁੱਟੀ ਹੋਣੀ, ਪੰਜ ਕੁ ਵਜੇ ਉਹਨੇ ਛੇ ਕੁ ਵਜੇ ਆਉਣਾ, ਖਾਣੇ ਪੀਣੇ ਨੂੰ ਸਮਾਨ ਲਿਆਉਣਾ, ਕਦੇ ਸਮੋਸੇ ਲਿਆਉਣੇ, ਕਦੇ ਕੇਲੇ, ਜੋ ਵੀ ਸੀਜ਼ਨ ਦੇ ਫਰੂਟ ਫਰਾਟ ਦਾ ਲੈ ਕੇ ਆਉਣਾ।
ਹੂੰ ਹੂੰ
ਇੱਕ ਡੇਢ ਘੰਟਾ ਮਿਸਤਰੀ ਫਾਲਤੂ ਲਾ ਜਾਇਆ ਕਰਦਾ ਤਾ, ਪਿਆਰ ਕਰਕੇ।
ਦੇਖ ਲੈ ਫਿਰ, ਪਿਆਰ ਕਰਕੇ, ਸਹੀ ਗੱਲ ਹੈ।
ਠੀਕ ਹੈ, ਸਵੇਰੇ ਸਾਜਰੇ ਆ ਜਾਣਾ ਟਾਈਮ ਤੇ। ਪਹਿਲਾਂ ਪਾਪੇ ਨੇ ਸਾਢੇ ਅੱਠ ਵਜੇ ਜਾਣਾ ਹੁੰਦਾ ਤਾਂ ਨੌ ਵਜੇ ਹਾਜ਼ਰੀ ਲੱਗਦੀ ਹੁੰਦੀ ਸੀ, ਛੇ ਵਜੇ ਮਿਸਤਰੀ ਆ ਜਾਇਆ ਕਰਦਾ, ਛੇ ਵਜੇ ਘਾਣਾ ਮੇਜਰ ਲਾ ਲਿਆ ਕਰਦਾ ਤਾ ਮੈਂ।
ਹੂੰ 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 ਉਹੀ ਚੱਕਰ।
ਤੇ ਭਰਤ ਸਾਰਾ ਆਪਣੇ ਹੱਥਾਂ ਨਾਲ ਪਾਇਆ, ਆਪ ਪਾਇਆ, ਕਿਸੇ ਤੇ ਕੋਈ ਚੀਜ਼ ਨਹੀਂ ਮੰਗੀ।
ਹੂੰ
ਹੁਣ ਤਾਂ ਸਾਰਾ ਕੰਮ ਸਾਰਾ ਰੈਡੀਮੇਡ ਹੋ ਗਿਆ।
ਸਾਡਾ ਮਕਾਨ ਪਹਿਲਾਂ ਬਹੁਤ ਉੱਚਾ ਲੱਗੇ ਕਰਦਾ ਤਾ, ਹੁਣ ਵਿਹੜਾ ਹੀ ਬਰਾਬਰ ਜੀ ਆ ਗਿਆ।
ਦੇਖ ਲੈ ਹਾਂ, ਹੁਣ ਦੇਖ ਲੈ, ਪਹਿਲਾਂ ਆਪਾਂ ਉਹ ਉੱਥੇ ਰਹਿੰਦੇ, ਫਿਰ ਤੁਹਾਡੇ ਘਰਾਂ ਰਹਿਣ ਲੱਗੇ, ਉੱਥੇ ਬਹੁਤ ਸਾਲ ਰਹੇ, ਫਿਰ ਉਰੇ ਬਣਾਇਆ ਤਾ, ਫਿਰ ਉਰੇ ਆਏ।
ਹੂੰ ਇਹ ਵੀ ਚੱਕਦਾ ਹੁਣ।
ਹੈਂ ਬਸ ਹੌਲੀ ਹੌਲੀ ਟਾਈਮ ਹਰੇਕ ਚੀਜ਼ਾਂ ਦਾ, ਟੈਕਨੋਲੋਜੀ ਵੱਧਦੀ ਜਾ ਰਹੀ ਹੈ।
ਹੂੰ, ਸਮਾਂ ਬਦਲੀ ਜਾਂਦਾ। ਹੂੰ ਬਾਕੀ ਭਾਈ ਬੰਦੇ ਬਹੁਤ ਮਿਹਨਤੀ ਜਿਹੜੇ ਦੋ ਲੱਗੇ ਹੋਏ ਆ ਸਾਰੇ ਹੀ, ਉਹਨਾਂ ਨੇ ਵਜਨ ਦੇਖ ਲਿਆ ਪ੍ਰੋਜੈਕਟ ਬਾਈ ਕੱਲ ਦੇ ਲੈ ਸਾਰੀ ਦਿਹਾੜੀ ਕਾਣੇ ਚੱਲਿਆ, ਹਿੰਮਤ ਹੈ। ਨਿੰਮਾ Jatt ਨੂੰ ਭੇਜੀ ਮਾੜਾ ਜਿਹਾ।
ਨਿੰਮਾ Jatt ਬਿਜੀ ਹੈ।
ਹੂੰ ਹਾਂ ਬਾਈ। ਲਓ ਜੀ ਬਾਈ, ਪ੍ਰਧਾਨ ਬਾਈ ਦੀ ਮੋਟਰ 'ਤੇ ਪਹੁੰਚ ਗਏ। ਸਪਰੇਅ ਵਾਲੇ ਬੰਦੇ ਸਪਰੇਅ ਕਰਕੇ ਲੰਘ ਗਏ। ਬਰਮਾ ਹਾਜ਼ਰ ਆ ਪ੍ਰਧਾਨ ਕੋਲ। ਪ੍ਰਧਾਨ ਦਸ ਪੰਪ ਲੱਗ ਗਏ ਬਾਈ,
ਦਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਦਸ ਪੰਪ ਲਾਤੇ।
ਹਾਂ ਦਸ
ਬੂਟੇ ਦੋ ਨਿੰਬੂ ਚੀਕੂ ਹੈ ਬਾਈ।
ਬੂਟੇ ਦੋ ਆ, ਨਿੰਬੂ ਆ ਚੀਕੂ।
ਬਸ ਠੀਕ ਆ।
ਆਪਣੇ ਇੱਕ ਲਾਉਣਾ ਲਿਆ ਕੇ ਹੁਣ ਆਲੂ ਬੁਖਾਰਿਆਂ ਦਾ।
ਹੋਰ ਹੋਰ ਲਾਉਣਾ
ਹਾਂ, ਇੱਕ ਲੀਚੀ ਦਾ ਲਾਉਣਾ, ਉਹਦੇ ਨਾਲ ਨਾਲ ਲਾ ਦੇਣੇ ਫਿਰ ਆਪਾਂ, ਠੀਕ ਆ।
ਚਾਰ ਕਰਨੇ ਹਾਂ ਠੀਕ ਆ ਜੀ।
ਹਾਂ
ਪਹਿਲਾਂ ਸਾਡੀ ਸਲਾਹ ਤੀ ਵੀ ਕਹੀ ਕੇ ਲਾ ਦਈਏ, ਫਿਰ ਬਰਮੇ ਗੱਲ ਪ੍ਰੋਜੈਕਟ ਵਧੀਆ ਲੱਗ ਜਾਂਦਾ,
ਹਾਂ, ਹੁਣ ਇਹਨੇ ਪੂਰਾ ਫਿੱਟ ਆ ਜਾਣਾ।
ਡੂੰਗਾ ਇਹ ਵੀ ਐ ਨਾ, ਸਾਈਜ਼ ਪੂਰਾ ਹੁੰਦਾ।
ਹਾਂ ਹਾਂ,
ਪ੍ਰਧਾਨ ਤੇਰੇ ਚੌਂਤੀ ਵੀ ਨਿਸਰੇ ਯਾਰ।
ਆਹ ਨਹੀਂ ਫਿਰ ਗੱਲਾਂ।
ਹੂੰ ਇਹ ਬਾਈ ਜਿਹੜੀ ਸਪਰੇਅ ਆ ਨਾ, ਇਹ ਕਰਨੀ ਪੰਜ ਚਾਰ ਦਿਨ ਪਹਿਲਾਂ ਤੀ, ਮੌਸਮ ਨੂੰ ਦੇਖਦੇ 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 ਮੌਸਮ ਨੇ ਕੰਮ ਉਲਝਾ ਰੱਖਿਆ।
ਹਾਂ, ਚਲੇ ਦੱਸੀ ਅੱਜ।
ਉਹ ਵੀ ਭਾਈ ਇਹ ਅੱਜ ਸਵੇਰੇ ਕਹਿੰਦੇ ਤੇ ਪ੍ਰਧਾਨ ਨੇ ਜਵਾਬ ਦੇ ਦਿੱਤਾ, ਉਹ ਵਿਚਾਰੇ ਰੇਹ ਪਾਉਣ ਲੱਗ ਜਾਂਦੇ, ਸ਼ਾਮ ਨੂੰ ਦੌਜਾ ਲੱਗ ਗਿਆ। ਹੁਣ ਪ੍ਰਧਾਨ ਦੇ ਹੋ ਗਈ, ਮੇਰੇ ਰਹਿ ਗਈ ਹਲੇ, ਕੱਲ੍ਹ ਨੂੰ ਕਹਿੰਦੇ ਬਾਈ।
ਹਾਂ
ਹੁਣ ਸਪਰੇਅ ਵੀ ਬਾਈ ਹੁਣ ਜ਼ਰੂਰੀ ਹੋਆ, ਹੁਣ ਆਹ ਟਾਈਮ ਪਰ ਸਪਰੇਅ ਹੁੰਦੀ ਹੁੰਦੀ ਹੈ। ਆਹ ਦੇਖ ਲਓ, ਇਹ ਵੀ ਸਵਾ ਚੌਂਤੀ, ਇਹ ਵੀ ਪੂਰੀ ਨਿਸਰ ਗਈ।
ਕੰਮ ਸ਼ੁਰੂ ਹੋ ਗਿਆ ਇਹਦਾ। ਜੇ ਜ਼ਿਆਦਾ ਨਿਸਰੀ ਪਰ ਕਰਾਈਏ ਨਾ ਬਾਈ, ਫਿਰ ਆ ਬੂਰ ਜਿਹਾ ਝੜ ਜਾਂਦਾ। ਆ ਦੇਖੋ, ਫੇਰ ਫਾਇਦਾ ਨਹੀਂ ਹੈਗਾ, ਕਿਉਂਕਿ ਜਿਹੜਾ ਪੰਪ ਹਵਾ ਮਾਰਦਾ ਨਾ ਪ੍ਰੈਸ਼ਰ ਗਿਲ, ਉਹਦੇ ਕੇ ਬੂਰ ਝੜ ਜਾਂਦਾ। ਇਹ ਤਕਰੀਬਨ ਜਾਂ ਨਿਸਰ ਲਾਦੀ ਨਾ ਜਦੇ ਕਰਾ ਦੇਵੇ। ਇਹ ਲੇਟ ਹੋ ਗਈ ਦੋ ਕੁ ਦਿਨ ਪ੍ਰਧਾਨ ਬਾਈ ਵਾਲੀ, ਲੇਟ ਨਾ ਹੋਣ ਦੇਵੇ। ਇਹ ਵੀ ਮੌਸਮ ਕਰਕੇ ਹੋ ਗਈ ਬਾਈ, ਹੋਰ ਕੋਈ ਚੱਕਰ ਨਹੀਂ ਤਾਂ ਹੈਗਾ। ਆਪਾਂ ਵੀ ਲੈ ਸਪਰੇ, ਆਪਾਂ ਹੁਣ ਕਰੂਗੇ ਬਾਈ, ਕੱਲ੍ਹ ਨੂੰ ਕਰੂਗੇ। ਟਾਈਮ ਦੇਤਾ ਉਹਨਾਂ ਨੂੰ, ਕਹਿੰਦੇ ਵੀ ਸੱਤ ਵਜੇ ਫੋਨ ਕਰਦੇ ਬਾਈ, ਸੱਤ ਵਜੇ ਫੋਨ ਕਰਦੇ।
ਹੈ। ਹਾਂ
ਹਾਂ, ਕਹਿੰਦਾ ਸੱਤ ਵਜੇ ਆ ਜਾਣਾ। ਮੈਂ ਕਿਹਾ ਮੌਸਮ ਦੇਖ ਕੇ ਦੱਸੂਗਾ। ਕਹਿੰਦਾ ਯਾਰ ਤੁਸੀਂ ਮੌਸਮ ਨਾ ਕਹੇ ਕਰੋ। ਪ੍ਰਧਾਨ ਸਵੇਰੇ ਮੌਸਮ ਖਰਾਬ ਹੋ ਜਾਂਦਾ ਯਾਰ।
ਹੋਰ ਕੀ, ਅੱਜ ਬਹੁਤ ਵਧੀਆ ਲੱਗਿਆ ਮੌਸਮ।
ਅੱਜ ਜੇ ਪ੍ਰਧਾਨ ਜੀ ਇਹ ਕਿਤੇ ਬਾਰਾਂ ਇੱਕ ਜਾਂ ਦੋ ਵਜੇ ਆਏ ਨੇ ਨਾ, ਅੱਜ ਮੌਸਮ ਠੀਕ ਤਾਂ।
ਹਾਂ, ਕਿਸੇ ਦੇ ਲਾਂਘੇ ਨਾ ਫਿਰ ਇਹ।
ਹੂੰ ਚੱਲ ਕੋਈ ਨਹੀਂ, ਇਹਨਾਂ ਦੇ ਹੋਰ ਕੰਮ ਫੜ ਲਿਆ ਬਾਈ।
ਕੋਈ ਗੱਲ ਨਹੀਂ।
ਇਹ ਸਾਡੇ ਸਿਰ ਪਰ ਨਾ ਇਕੱਲੇ ਬੈਠੇ, ਹੋਰ ਕੰਮ ਵੀ ਦੇ ਪਾਉਂਦੇ ਆ।
ਹੂੰ, ਹੋਰ ਕੀ।
ਪਾੜਨ ਲਫਾਫਾ ਬਾਈ
ਹਾਂ, ਲਫਾਫਾ ਪੜਦੇ ਤਾਂ ਆਪਾਂ ਦੇਖਦੇ।
ਥੈਲਾ ਯਾਰ, ਇਹ ਫਟ ਗਿਆ।
ਹਾਂ,
ਨਿੰਬੂ ਆ ਬਾਈ ਇਹ, ਚਮਕੌਰ ਸਾਹਿਬ ਤੇ ਲੈ, ਸ਼੍ਰੀ ਚਮਕੌਰ ਸਾਹਿਬ ਨਿੰਬੂ। ਦੇਖੋ ਬਾਈ ਬੂਟੇ ਇਹੋ ਜਿਹੇ ਆ ਗਏ, ਹਲੇ ਕਿੱਡਾ ਕੁ ਕੱਦ ਹੋਇਆ, ਨਿੰਬੂ ਲੱਗਿਆ ਵੇ।
ਨਿੰਬੂ ਲੱਗਿਆ ਹੋਇਆ ਜੀ ਹੈਗਾ।
ਪ੍ਰਧਾਨ ਚੇੜਿਆ ਤਾਂ ਨਹੀਂ ਪਿਆ ਕਿਤੇ ਦਿਖਾਉਣ ਵਾਸਤੇ?
ਨਾ ਨਾ, ਚੈੱਕ ਵੀ ਕਰ ਲਾ ਭਾਈ ਕਿਹੜਾ ਪਿਆ।
ਹਾਂ ਚੈੱਕ ਕਰ ਲੈ,
ਹਾਂ,
ਕਿਤੇ ਉਹੀ ਕੰਮ ਹੋਵੇ, ਚੇੜਿਆ ਹੋਵੇ ਆ।
ਉਹੀ ਕੰਮ ਹੋਵੇ
ਲੈ ਕੱਡਾ ਹਜ਼ਾਰਾ ਫਟਾਫਟ ਹੋ ਗਿਆ ਤਾਂ ਬਾਈ, ਨਿੰਬੂ ਛੋਟਾ ਏ।
ਤਾਂ ਮੈਂ ਦੇਖਿਆ ਉਹੀ। ਹਾਂ, ਲੈ
ਚੱਲ ਪ੍ਰਧਾਨ ਕੰਡੇ ਤਾਂ ਨੀ ਕਰੋਗੇ ਬਾਈ, ਜਿਹੜਾ ਮੋਟਰ ਬਣਾਉਣਾ ਵੀ ਨੇੜੇ ਲੱਗ ਗਿਆ, ਕਿਉਂਕਿ ਇਹਨੇ ਬੜਾ ਹੋਣਾ ਏ।
ਨਾ ਨਾ, ਕੰਡੇ ਨੇ ਕਿਆ ਕੰਮ ਕਰਨਾ।
ਦੇਖ ਲੈ ਹੁਣ ਇੱਧਰ ਉੱਧਰ ਹੋ ਸਕਦਾ ਏ।
ਹਾਂ, ਫਿਰ ਉਹਨੇ ਇੱਥੇ ਕਰਨਾ ਜਾਊਗਾ ਜੀ।
ਹਾਂ ਚੱਕਰ ਆਏ ਨਾ, ਹੋਰ ਬੂਟਾ ਚੱਲ ਜਾਣਾ, ਇਹ ਬੂਟਾ ਨਿੰਬੂ ਦਾ ਕੰਡੇ ਆਏ ਨੇ। ਇਹ ਬਾਈ ਕੈਂਸਲ ਕਰਨਾ ਪੈਣਾ ਲੱਗਦਾ,
ਦੇਖ ਲਾ ਫਿਰ ਹੋਰ ਲਾ ਦੇਣੇ ਕਿਤੇ।
ਗਰਮੀ ਜ਼ਿਆਦਾ ਬਾਈ, ਕੈਂਸਲ ਕਰਨਾ ਪੈਣਾ ਏ।
ਹਾਂ
ਸੂਰਜ ਵਾ ਸਿੱਧਾ ਪੈਂਦਾ ਉਧਰ ਤੇ। ਆਹ ਦੇਖੋ ਅੰਬ ਥੱਲੇ ਨੂੰ ਸਿੱਧਾ ਪੈਂਦਾ ਇੱਥੇ।
ਹੂੰ, ਚੀਕੂ ਦਾ ਚੀਕੂ ਦਾ ਬਹੁਤ ਬੜਾ ਹੋ ਜਾਣਾ ਮੈਨੂੰ।
ਇਹ ਬਾਈ ਇੱਥੇ ਦੂਆ ਲਾ ਲੈ। ਹਾਂ ਫੇਰ ਚੱਲ ਲੱਗਿਆ ਰਹਿਣ ਦੇ ਐਂ ਤਾਂ।
ਨਹੀਂ, ਆ ਜਾ ਫਿਰ।
ਹਾਂ ਪੱਟਣਾ ਪੈਣਾ ਬਾਈ, ਇਹ ਵੀ ਥੋੜਾ ਜਿਹਾ ਪ੍ਰੋਜੈਕਟ ਗਲਤ ਹੋ ਗਿਆ, ਇਹ ਹੁਣ ਪਾਲੀ ਸਾਈਡ ਲੱਗੂਗਾ।
ਹਾਂ,
ਚੱਲਦੀ ਮੋਟਰ ਬਾਈ। ਹਾਂ ਇੱਥੇ ਲੋਟ ਆਉਣਾ ਹੈ ਪੂਰੇ, ਠੀਕ ਹੈ, ਨਾਲ ਲਾਗ ਪਰ ਹੈ।
ਅਰੇ ਠੀਕ ਆ ਰੇ ਲੱਗ ਪਰ ਵੀ ਹੈਗਾ, ਜਿਹਨੇ ਤੋੜਨੇ ਇਹਦੇ ਪਰ ਚੜ ਕੇ ਤੋੜ ਲਿਆ ਕਰੂਗਾ।
ਹਾਂ ਪੂਰੇ ਚੀਕੂ ਲਾਉਣਾ, ਚੀਕੂ ਹਾਂ ਇਹ ਵੀ ਠੀਕ ਹੈ, ਕਿਉਂਕਿ ਬੂਟੇ ਬੜੇ ਹੀ ਹੋ ਜਾਂਦੇ ਚੀਕੂ ਦਾ ਤਾਂ।
ਚੀਕੂ ਚੀਕੂ ਤਾਂ ਤੋੜ ਹੈ, ਦੋਵੇਂ ਲਾ ਦੇਣੇ, ਕਿੱਥੇ ਲਾ ਦੇਣੇ, ਕਿੱਥੇ ਲਾ ਦੇਣੇ।
ਬਾਈ ਚੀਕੂ ਦਾ ਬੂਟਾ ਐਡਾ ਹੋ ਜਾਂਦਾ, ਜਿੱਡਾ ਆਹ ਬੂਟਾ ਹੈ ਐਡਾ ਹੋ ਜਾਂਦਾ ਬਾਈ ਇਹ ਜਿਹੜਾ ਬੂਟਾ।
ਹਾਂ ਹਾਂ, ਏਦਾਂ ਹੋ ਜਾਂਦਾ।
ਇਹ ਵੀ ਬੂਟਾ ਬਹੁਤ ਟੌਪ ਦਾ ਇਹ ਬਾਈ, ਫੁੱਲ ਲੱਗੇ ਪਿਆ ਦੇਖੋ ਜੀ ਬਾਈ। ਚੀਕੂ ਦਾ ਬੂਟਾ ਲੱਗ ਗਿਆ, ਟੇਕ ਦਾ ਮੱਥਾ ਪ੍ਰਧਾਨ ਨੇ, ਇਹ ਵੀ ਜ਼ਰੂਰੀ ਤਾਂ ਹੈ ਬਾਈ।
ਹਾਂ ਹਾਂ, ਸਾਰੇ ਫਲ ਲਾਉਣੇ ਆ ਮੈਨੇ, ਕੋਈ ਗੱਲ ਨਹੀਂ, ਪੰਜ ਸੱਤ ਵਜੇ ਸਵੇਰੇ ਲੱਗ ਜੂਗੇ,
ਬਸ ਠੀਕ ਹੈ, ਹੂੰ ਠੀਕ ਆ ਠੀਕ ਆ।
ਕੋਈ ਤਾਂ ਖਾਊਗਾ ਹੀ।
ਆ ਚੀਕੂ ਦਾ ਲੱਗ ਗਿਆ ਬਾਈ, ਇਹਦੇ ਨਾਲੇ ਨਿੰਬੂ ਦਾ ਲਾ ਲੈਣਾ। ਨਿੰਬੂ ਵੀ ਖਾ ਕੇ ਦੇਖ ਲੈ ਪ੍ਰਧਾਨ, ਖੱਟਾ ਵੀ ਹੈ।
ਨਿੰਬੂ ਦਾ ਕੰਜ ਬਣਾਵਾਂਗੇ ਕਿਤੇ।
ਗੰਜੀ ਵੀ ਬਣਾ ਲਈ।
ਕੀ ਆ
ਵੈਸੇ ਬਾਈ ਬਹੁਤਾ ਬੜਾ ਟੋਏ ਦੀ ਲੋੜ ਨਹੀਂ ਪੈਂਦੀ ਬੂਟੇ ਨੂੰ, ਛੋਟਾ ਹੀ ਟੋਆ ਚਾਹੀਦਾ।
ਬਰਮਾ ਚਾਹੀਦਾ।
ਹਾਂ ਬਰਮਾ ਚਾਹੀਦਾ, ਗਿੱਠ ਦਾ ਟੋਆ ਚਾਹੀਦਾ ਬਸ।
ਹਾਂ
ਆ ਦੇਖੋ
ਲੈ
ਲਓ ਜੀ ਬਾਈ, ਸਾਡੇ ਇਲਾਕੇ 'ਚ ਵੀ ਕਹਿੰਦੇ ਮੋਰ ਹੁਣ ਧਾਨਾਂ ਦਾ ਉਹ ਬੇਰਵਾ ਕਰਦੇ ਵੀ ਕਿਹੜੀ ਸਪਰੇਅ ਹੋਣੀ ਹੈ, ਇਹ ਦੱਸੋਗੇ
ਆਉਣ ਲੱਗ ਗਏ। ਹਾਂ, ਇਹ ਦੱਸੂਗੇ ਹੁਣ ਕਿਹੜੀ ਕਰੀ, ਨੈਗੇਟਿਵ ਹੋ ਕਿ ਐਮੀ ਸਟਾਰ ਆ?
ਪੂਰੀ? ਆਪਾਂ ਕਿਆ ਮੋੜਨ ਚੱਲੇ, ਦਿਖਾਈ ਮਾੜਾ
ਦਵਾਈ।
ਭਾਈ। ਆਹ ਦਵਾਈ ਲਿਆਂਦੀ ਦੀ, ਇਹ ਮਤਲਬ ਕੰਪਨੀ ਦੀ ਨਹੀਂ ਹੈਗੀ, ਅਸੀਂ ਲੈ ਕੇ ਆਉਣੀ ਐਮੀ ਸਟਾਰ ਹੁਣ ਆਹ ਮੋੜ ਕੇ। ਉਹ ਦੇਖੋ ਮੋਰ ਬਾਈ ਲਾਈਨ 'ਚ ਬੈਠੇ ਤਿੰਨੇ ਚਾਰ।
ਚਾਰ ਹੋ ਗਏ ਕੋ ਗਾਂ। ਹਾਂ, ਪਹਿਲਾਂ ਉਹ ਨਹੀਂ ਤੇ ਆਪਣੇ ਹੁੰਦੇ, ਹੁਣੇ ਆਏ ਆ।
ਹਾਂ ਚੱਲੀਏ। ਕਿੱਥੇ ਤੇ ਆਏ ਪੂਰੀ ਇਹ?
ਇਹ ਨਦੀਆਂ ਨੁਦੀਆਂ ਚ ਤੇ ਆਉਣ ਲੱਗ ਗਏ ਹੁਣ, ਉਧਰ ਰਿਹਾ ਨਹੀਂ ਨਾ ਸਮਾਨ ਨਦੀਆਂ 'ਚ।
ਮਾਲ ਪਾਣੀ ਹੁਣ ਖੇਤਾਂ 'ਚ ਆ ਗਿਆ ਬਾਈ, ਖੇਤਾਂ 'ਚ, ਕਿਉਂਕਿ ਮੀਂਹ ਹੀ ਨਹੀਂ ਪਏ ਹੈਗੇ।
ਹਾਂ, ਮੀਂਹ ਕਰਕੇ ਪਾਣੀ ਵੀ ਨਹੀਂ ਨਾ ਰਿਹਾ ਹੈਗਾ।
ਹੂੰ ਚੱਲੀਏ।
ਚਲੋ ਜੀ।
ਲਓ ਜੀ ਬਾਈ, ਨਦੀ ਫੇਰ ਆਈ ਵੀ ਆ। ਹਾਂ ਪੂਰੀ ਕਿੰਨੇ ਦੀ ਮੋਟਰ ਹੈ?
ਇਹ ਤਾਂ ਸੌ ਐਚ ਪੀ ਦੀ ਹੈ।
ਸੌ ਐਚ ਪੀ ਦੀ ਮੋਟਰ ਜਿੰਨਾ ਪਾਣੀ ਬਾਈ ਆਹ ਸਾਈਡ ਤੇ ਹੁਣ ਤੁਹਾਨੂੰ ਪਰੇ ਦਿਖਾਉਂਦੇ ਆ। ਆਹ ਦੇਖੋ
ਕਿੰਨਾ ਕਰ
ਸੌ ਐਚ ਪੀ ਦੀ ਮੋਟਰ ਜਿੰਨਾ ਪਾਣੀ ਕੱਢਦਾ ਪਾਈਪ, ਸਾਰਾ ਸਤਲੁਜ ਦਰਿਆ 'ਚ ਜਾਣਾ ਪਾਣੀ ਬਾਈ ਇਹ।
ਸਾਰਾ ਸਾਰਾ
ਹੈਂ ਦੇਖ ਲੈ,
ਜਾਈ ਮੈਂ ਕਹਿੰਦਾ ਹੁੰਦੇ ਆ।
ਉਹ ਮੱਛੀ ਆ ਗਈ ਪੂਰੀ,
ਹਾਂ, ਉਹ
ਮੱਛੀਆਂ ਵੀ ਫੜਦੇ ਬਾਈ ਬੰਦੇ। ਪਾਣੀ ਦੇਖਣ। ਲਓ ਜੀ ਬਾਈ, ਨਿਆਣੇ ਮੱਛੀਆਂ ਫੜਦੇ ਕਹਿੰਦੇ ਇੱਧਰ ਵੀ। ਪੂਰੀ ਆ ਜਾਰਾ ਬੜਾ ਪੈਪ ਹੈ।
ਆ ਬੜਾ ਹਾਂ, ਸਾਡੇ ਵਿਚਾਰ ਵੀ ਬੜੇ ਆ।
ਲਓ ਜੀ ਬਾਈ, ਸ਼੍ਰੀ ਚਮਕੌਰ ਸਾਹਿਬ ਜਾਏ ਬਾਈ, ਜਿਹੜੀ ਦਵਾਈ ਲੈਣੀ ਸੀ ਫਿਰ ਉਹ ਮਿਲੇਗੀ। ਦੂਈ ਜਿਹੜੀ ਦੇਸੀ ਜੀ ਦੀ ਫਿਰ ਅਸੀਂ ਉਹ ਮੋੜਿਆ ਹੀ ਸੀਗਾ ਬਾਈ, ਉਹ ਨਹੀਂ ਲੈਣੀ ਹੈਗੀ ਕਿ ਨਹੀਂ।
ਲਓ ਜੀ।
ਫਿਰ ਆ ਲਿਆਂਦੀ ਕਹਿੰਦੇ ਐਮਿਸਟਾਰ ਟੌਪ ਸਜੈਂਟਾ ਦੀ, ਤੇ ਪਰਲੀ ਸਾਈਡ ਹਮਰ ਗੱਡੀ ਲਿਆਂਦੀ, ਹਮਰ ਗੱਡੀ ਪੂਰੀ।
ਹੂੰ, ਦੋ ਲਿਆਂਦੀ ਆ
ਤੇ ਗਏ ਇੱਕ ਲਾਗ ਵੀ ਤੇ ਬਾਈ ਦੁਕਾਨ 'ਚ ਵੀਰ ਕੋਲ, ਉਹ ਕਹਿੰਦਾ ਮੇਰੇ ਕੋਲ ਮਹਿੰਦਰਾ ਕੰਪਨੀ ਦੀ ਹੈ, ਜੇ ਮਹਿੰਦਰਾ ਦੀ ਲੈਣੀ ਹੈ।
ਮਹਿੰਦਰਾ ਕੰਪਨੀ ਐਮ। ਹੂੰ,
ਬਾਕੀ ਦਵਾਈਆਂ ਇੰਨੀਆਂ ਕਾ ਬਾਈ ਦੁਕਾਨ 'ਚ ਜਾ ਕੇ ਸਮਝ ਨਹੀਂ ਲੱਗਦੀ ਹੈਗੀ। ਇਹਦਾ ਜਿਹਨੂੰ ਮਾੜੀ ਮੋਟੀ ਨੌਲੇਜ ਹੈ ਬਾਈ, ਜਿਹਨੂੰ ਮਾੜੀ ਮੋਟੀ ਨੌਲੇਜ ਆ ਉਹ ਬੰਦਾ ਲੈ ਸਕਦਾ, ਨਹੀਂ ਤਾਂ ਵੀ ਕੋਈ ਆਈਡੀਆ ਨਹੀਂ ਹੈਗਾ ਇੰਨੀਆਂ ਕੁ ਦਵਾਈਆਂ ਹੈ।
ਸਮਝ ਨਹੀਂ ਲੱਗਦੀ, ਗੰਨੇ ਗੰਨੇ ਵਾਲੇ ਗੰਨੇ ਵਾਲੇ ਵਾਢੇ ਵਾਲਾ ਕੰਮ ਹੋ ਜਾਂਦਾ, ਉਲਝ ਜਾਂਦਾ ਬੰਦਾ, ਉਲਝ ਜਾਂਦਾ।
ਤਾਂ ਫਿਰ ਇੱਕ ਬਾਈ ਕੋਲ ਗਏ ਅਸੀਂ ਜਿਹੜੇ ਕੋਲ ਪਹਿਲਾਂ ਵਾਲੇ ਕੋਲ, ਉਹ ਕਹਿੰਦਾ ਤੁਹਾਨੂੰ ਕੋਈ ਗਿਫਟ ਦੇ ਦੇਣਾ, ਉਹਨੇ ਸਾਨੂੰ ਕੋਈ ਕੈਲੰਡਰ ਦੇ ਦਿੱਤਾ ਬਾਈ ਗਿਫਟ।
ਆਹ ਦੇਖੋ,
ਕੈਲੰਡਰ ਵੀ ਜਿਹਨੂੰ ਕਹਿੰਦੇ ਵੀ ਚੰਗਾ ਏ, ਤਕੜਾ ਏ।
ਬਹੁਤ ਤਕੜਾ ਕਲੰਡਰ ਆ।
ਤੇ ਫਿਰ ਦਵਾਈ ਹੋਰ ਤੇ ਲਿਆਏ ਅਸੀਂ, ਹੈ ਉਹਦੇ ਕੋਲ ਵੀ ਕੈਲੰਡਰ ਤਾਂ, ਪਰ ਉਹ ਛੋਟਾ ਤਾ।
ਦਵਾਈ ਤਾਂ ਹੋਰ ਛੋਟਾ ਤਾਂ
ਉਹਨੂੰ ਜਾਂ ਅਸੀਂ ਬੜਾ ਕੈਲੰਡਰ ਦਿਖਾਇਆ, ਫਿਰ ਉਹ ਆਪਣੇ ਉਹਦੇ ਪਾ ਹੈਗੀ ਤਮੰਨਾ ਵੀ ਮੈਂ ਵੀ ਦਿਖਾ ਦੇਵਾਂ, ਫਿਰ ਉਹ ਦਿਖਾਇਆ ਨਹੀਂ, ਉਹਨੇ ਡਰ ਗਏ
ਡਰ ਗਿਆ ਉਹ
ਵੀ ਇਹਦਾ ਬਹੁਤ ਬੜਾ ਸੱਪ ਲਿਆ ਹੈ।
ਮੈਂ ਤਾਂ ਬਹੁਤ ਬੜਾ ਚੱਕੀ ਫਿਰਦਾ।
ਪੂਰੀ ਹੁਣ ਸਪਰੇਅ ਦਾ ਟਾਈਮ ਹੈਗਾ ਬਾਈ
ਹੁਣ ਤਾਂ ਟਾਈਮ ਹੈਗਾ, ਜਿਹੜੇ ਨਸਾਰੇ ਪਰ ਆ ਗਏ ਉਹਦਾ ਬਈ ਟਾਈਮ ਹੈਗਾ।
ਕਿ ਨਹੀਂ?
ਹੂੰ,
ਹੈ ਕੁਛ ਨਹੀਂ ਬਾਈ, ਇਹਦਾ ਮੀਂਹ ਪੈ ਗਿਆ ਤਾਂ ਵੀ ਕੋਈ ਚੱਕਰ ਨਹੀਂ, ਕਰਨੀ ਤਾਂ ਪੈਣੀ ਉਹ।
ਕਰਨੀ ਤਾਂ ਪੈਣੀ ਆ।
ਵੈਸੇ ਬਿਮਾਰੀ ਹੈ ਨਹੀਂ ਭਾਈ, ਇੱਕਣਾ ਵੀ ਸਰ ਜਾਣਾ ਜਿਹਨੇ ਨਹੀਂ ਕਰਨੀ, ਜੇ ਜੀ ਕਰਦਾ ਕਰ ਵੀ ਲੋ, ਇਹ ਚ ਕੋਈ ਬੜੀ ਗੱਲ ਨਹੀਂ ਹੈਗੀ।
ਹਾਂ, ਕਰ ਇਹਦਾ ਫਾਇਦਾ ਹੀ ਆ, ਫਿਰ ਬਾਅਦ ਚੋਂ ਬਿਮਾਰੀ ਆ ਜਾਂਦੀ, ਫਿਰ ਸਾਲਾ ਔਖਾ ਹੋ ਜਾਂਦਾ।
ਹਾਂ ਨੁਕਸਾਨ ਨਹੀਂ ਹੈਗਾ। ਪੂਰੀ ਝਰਨਾ ਚੱਲਦਾ, ਵਧੀਆ ਚੀਜ਼ ਬਣਾਈ ਵੀਰੇ, ਫੁਹਾਰਾ ਉੱਚਾ ਜ਼ਿਆਦਾ ਏ। ਹੂੰ ਲੈ
ਫਿਰ ਤਾਂ ਬਹੁਤ ਉੱਚੀ ਬਣੇ।
ਚੱਠੀ ਹੋਣੀ ਨਹੀਂ ਉਰੇ ਭਾਈ, ਪੈਕਣਾ ਪੂਰੀ। ਇਹ ਇਹ ਜੜ ਮਗਰੀ ਜਾਂਦਾ ਨਾ, ਫਿਰ ਪੈਪ ਨੰਗਾ ਹੋ ਜਾਂਦਾ ਹੇਠਾਂ ਤੱਕ। ਇਹ ਚੀਜ਼ ਗੱਲ ਜੇਕਰ ਆਪਾਂ ਜਿੱਥੇ ਪਾਣੀ ਪੀਤਾ ਤਾਂ ਬੋਰ ਮਾ ਪਾਣੀ ਗਿਰਦਾ ਏ ਜੜ ਮਾ, ਇਹ ਵੀ ਤਾਂ ਹੇਠ ਤੱਕ ਪੱਟੀ ਵੀ ਹੋਣੀ ਨੇ।
ਹੂੰ। ਨਿਗਰ ਉਹ ਬੋਰ ਨਹੀਂ ਕਰ ਸਕਦਾ।
ਇਹ ਇਹਨੇ ਵੀ ਤਾਂ ਜੜ ਤੱਕ ਪੱਟੀ ਹੋਣੀ, ਕੋਲੇ ਗਿਰਦਾ ਪਾਣੀ ਜੇ ਸੀਮੈਂਟਡ ਨਾ ਹੋਈ।
ਕੋਲੇ ਕਰਦਾ। ਜਾਂ ਹੇਠਾਂ ਪੱਥਰ ਪੁੱਥਰ ਪਾਇਆ ਵਾ ਹੋਊਗਾ ਇਹਨਾਂ ਨੇ।
ਹੂੰ ਇਹ ਬਾਈ ਏਰੀਆ ਹੈਗਾ ਕਮਾਲਪੁਰ। ਜੀਰੀ ਹੈਗੀ ਇੱਧਰ ਲੇਟ ਲੱਗੀ ਵੀ ਹੈ, ਸਾਰੀ ਕੰਮ ਦੀ ਹੈ।
ਜੀਰੀ ਵਧੀਆ।
ਇੱਕ ਜਗ੍ਹਾ ਬਾਸਮਤੀ ਦੇ ਕੋਲ ਲੱਗੇ ਵੀ ਦੱਸਦੀ ਦੀ ਮੈਂ ਬਾਸਮਤੀ ਹੈ, ਸਮੈਲ ਦੱਸਦੀ ਦੀ ਬਾਸਮਤੀ ਆਪਣੇ ਆਪ 'ਚ ਸ਼ੋਅ ਕਰਦੀ ਮੈਂ ਹੈਗੀ ਹੈ ਬਾਸਮਤੀ ਕਿ ਨਹੀਂ।
ਸਮੈਲ ਆਉਂਦੀ ਆ, ਹਾਂ ਸਮੈਲ ਆਉਂਦੀ, ਸਮੈਲ ਆਉਂਦੀ। ਹਾਂ।
ਚੱਲੀਏ ਫਿਰ, ਪੂਰੀ ਹਮਰ ਕਰਨੀ ਹੈ।
ਚਲੋ ਜੀ। ਹਾਂ ਹਾਂ, ਘਰੇ ਤੋਂ ਗੱਲ ਬਣਨੀ ਹੈ।
ਹਾਂ ਦੇਖ ਲੈ ਹੈ ਕਿਆ ਚੀਜ਼ ਹੈ।
ਹਾਂ।
ਜੇ ਉਹੀ ਕੰਮ ਹੈ ਜੀ, ਬੰਦੇ ਨੂੰ ਦਵਾਈ ਦੇਤੀ ਤਾਂ ਸਰੀਰ ਕੰਡੇ ਪਏ ਜਾਣਾ, ਨਹੀਂ ਫਿਰ ਡਾਉਨੇ ਰਹਿਣਾ ਹੈ।
ਨਹੀਂ ਖੜਦਾ। ਉਹਦੇ ਤੜਕੇ ਉੱਠ ਕੇ ਭੁੱਕੀ ਦਾ ਕਰ ਖਾਂਦੇ ਆ, ਉਹ ਤਾਂ ਚੱਲਦੇ ਆ। ਅੱਧੇ ਚਾਹ ਭਰੇ ਚੱਲ ਪੈਂਦੇ ਆਪਣੇ ਵਰਗੇ।
ਹਾਂ ਹਾਂ, ਇਹੋ ਜਿਹੇ ਬੰਦੇ ਵੀ ਹੈਗੇ ਆ ਬਾਈ, ਤੜਕੇ ਉੱਠਦੀ ਸਾਰੇ ਪਹਿਲਾਂ ਕਹਿੰਦੇ ਠੇਕਾ ਖਲਾ ਕੇ ਆਈ ਹੈ, ਉਹੀ ਜੀ।
ਹਾਂ, ਉਹੀ ਗੱਲ ਆ, ਉਹ ਨਸ਼ੇ 'ਤੇ ਲੱਗ ਜਾਂਦਾ ਬੰਦਾ।
ਪਰ ਇਹ ਹੈ, ਇਹ ਧਾਨਾਂ ਵਾਸਤੇ ਜ਼ਰੂਰੀ ਹੋ ਗਈ ਹੁਣ ਕਿ ਨਹੀਂ?
ਇਹ ਤਾਂ ਜ਼ਰੂਰੀ ਹੈ, ਇਹ ਤਾਂ ਕਰਨੀ ਓ ਪੈਣੀ ਹੈ।
ਕਹਿੰਦੇ ਜੇ ਵੀ ਝਾੜ ਸਹੀ ਲੈਣਾ ਏ, ਦਾਣਾ ਸਾਫ਼ ਰੱਖਣਾ ਏ, ਤਾਂ ਇਹ ਚੀਜ਼ਾਂ ਕਰਨੀਆਂ ਪੈਣੀਆਂ।
ਇਹ ਤਾਂ ਕਰਨੀ ਪੈਣੀ।
ਜੇ ਨਾ ਕਰੀਆਂ ਬਿਮਾਰੀ ਪੈ ਗਈ ਫੇਰ ਹੱਲ ਹੱਲ ਕੋਈ ਨਹੀਂ ਹੈਗਾ, ਫਿਰ ਦੂਰੀ ਕਰਨੀ ਪੈ ਜਾਂਦੀ, ਦੂਰੀ ਵੀ ਕੰਮ ਨਹੀਂ ਕਰ।
ਫਿਰ ਫੇਰ ਨਹੀਂ ਹੈਗਾ। ਫੇਰ ਅਸਰ ਵੀ ਨਹੀਂ ਕਰਦੀ, ਫੇਰ ਨਹੀਂ ਅਸਰ ਕਰਦੀ।
ਹਾਂ, ਪੂਰੀ ਇੱਕ ਵਾਰ ਤਾਂ ਪਿਛਲੇ ਸਾਲ ਕਰੀ, ਅਸਰ ਤਾਂ ਨਹੀਂ ਕਰਿਆ ਉਹਨੇ ਦਵਾਈ ਨੇ, ਪਤਾ ਨਹੀਂ ਕਿਆ ਗੱਲ ਹੈ ਨਾ।
ਉਹਨੇ ਕਰਿਆ ਨਹੀਂ ਸਹੀ ਨੇ। ਦੂਈ ਜੀਰੀ 'ਤੇ ਕਰਤਾ ਦੇਖ ਲੈ, ਇੱਕ ਸੌ ਦਸ ਪਰ ਤਾਂ ਕਰਤਾ।
ਹਾਂ ਦੇਖੋ ਬਾਈ, ਪਿਛਲੇ ਸਾਲ ਭੂਰੀ ਨੇ ਵੀ ਉਹੀ ਦਿਨ ਕਰੀ ਹੈ, ਉਹੀ ਬੰਦੇ ਮੇਰੇ ਕਰਕੇ ਕਿ ਉਹੀ ਹੈ ਇਹਦੇ ਇਹਦੇ ਖੇਤ 'ਤੇ ਅਸਰ ਨਹੀਂ ਕਰਿਆ, ਪਤਾ ਨਹੀਂ ਕਿਆ ਚੱਕਰ ਆ ਨਾ।
ਹਾਂ, ਦੋ ਕਿੱਲਿਆਂ ਦਾ ਅਸਰ ਨਹੀਂ ਕਰਿਆ ਉਹਨੇ।
ਦੇਖ ਲੈ, ਦਵਾਈ ਤਾਂ ਉਹੀ ਸੀ, ਪਤਾ ਨਹੀਂ ਕਿਆ ਚੱਕਰ ਹੈ।
ਹੂੰ। ਦਵਾਈ ਉਹੀ ਤੀ। ਹਾਂ।
ਮਾੜੀ ਕਿਸਮਤ ਵੀ ਹੋ ਸਕਦੀ, ਚਲੋ ਕਹਿ ਸਕਦੇ ਭਾਈ, ਪਰ ਅਸਰ ਹੋਇਆ ਨਹੀਂ। ਚੱਲ ਚੱਲੀਏ, ਇੱਧਰ ਮੋਟਰਸਾਈਕਲ ਆ ਗਿਆ।
ਗੱਡੀ ਆ।
ਲਓ ਜੀ ਬਾਈ, ਇੱਧਰ ਚੱਲਦਾ ਬਾਈ ਦੇ ਘਰ ਦਾ ਕੰਮ, ਜਸਵੀਰ ਬਾਈ ਦੇ, ਤੇ ਠੇਕੇਦਾਰ ਸਾਹਿਬ ਪਹੁੰਚੇ ਹੋਏ। ਹਾਂਜੀ ਬਾਈ, ਦੇਖਣਾ ਹੈ ਜੀ।
ਹਾਂਜੀ, ਦੇਖਣ ਵੀ ਆਇਆ ਬਾਈ, ਮਨ ਵੀ ਉਦਾਸ ਹੁੰਦਾ ਜਿਸ ਟਾਈਮ ਇਹ ਚੀਜ਼ ਬਣਾਈ ਤੀ।
ਹਾਂ ਜੀ, ਪਰਾਲੀ ਜ਼ਿਆਦਾ। ਹਾਂ, ਮੈਂ ਕਿਹਦਾ ਮੈਂ ਕਿ ਸਿੱਧਾ ਕਰਿਆ ਬਾਈ ਹੁਣ।
ਠੀਕ ਹੈ ਜਾਂ ਹੈਂ ਨਾ ਸਿੱਧਾ ਮਿਹਨਤ ਸਿੱਖਣਾ ਵੀ ਚਾਹੀਦਾ।
ਹੂੰ
ਜਦ ਮੈਂ ਕਰਾਂ ਅਸੀਂ ਵੀ ਬਸ ਇਹਦੇ ਮੈਂ ਥੋੜ੍ਹੇ ਛੋਟੇ ਤੇ ਸੀ ਜਿਸ ਟਾਈਮ ਅਸੀਂ ਬਣਾਇਆ ਤਾਂ ਸਮਝ ਲੈ ਪਚਾਨਵੇਂ ਪਚਾਨਵੇਂ ਦੇ ਲਗਭਗ ਬਣਾਇਆ ਤਾ।
ਹੂੰ ਇੰਨਾ ਵਰਤੋਂ ਚ ਤਾਂ ਨਹੀਂ ਬਾਈ ਆਇਆ ਇਹ।
ਹੈਂ ਵਰਤੋਂ ਚ ਆਏ ਆ ਨਾ, ਦੇਖ ਵੀ ਮਾਂ ਬਾਪ ਕਹਿੰਦੇ ਆ ਵੀ ਚੱਲ ਜਿਹੜੀ ਚੀਜ਼ ਬਣ ਜਾਵੇ ਚੰਗੀ ਆ, ਵੀ ਚੱਲ ਬੰਦਾ ਤੰਗ ਨਾ ਰਹੇ।
ਹੂੰ ਹੂੰ
ਸੋਚੀ ਜਾਂਦੇ ਵੀ ਰਿਸ਼ਤੇ ਦੋ ਚਾਰ ਰਿਸ਼ਤੇਦਾਰ ਆ ਗਏ, ਸਮਝ ਲੈ ਕਿਸੇ ਦਾ ਵਿਆਹ ਆਪਣੇ ਦਸ ਰਿਸ਼ਤੇਦਾਰ ਇਕੱਠੇ ਹੋ ਕੇ ਪੈ ਤਾਂ ਜਾਂਦਾ ਬੰਦਾ, ਵੀ ਇਹ ਚੀਜ਼ਾਂ ਸੋਚਦਾ ਬੰਦਾ।
ਉਹ ਉਹ ਚੱਕਰ ਤਾਂ। ਹਾਂ। ਹੂੰ
ਅਤੇ ਪੁਰਾਣੀਆਂ ਚੀਜ਼ਾਂ ਬਣੀਆਂ ਹੁਣ ਤਾਂ ਉਹੀ ਦੇਖ ਕੇ ਦੁੱਖ ਲੱਗ ਰਿਹਾ ਵੀ ਵਰਤੀ ਹੈ ਨਹੀਂ, ਟੁੱਟ ਰਹੀ ਹੈ।
ਹੂੰ ਮੈਂ ਕਿੰਨਾ ਰਹਿ ਗਿਆ
ਹੈਂ ਪੂਰਾ ਡਿ ਡਿਕਲੇਅਰ ਕਰਕੇ ਦੱਸੂਗਾ ਤੈਨੂੰ।
ਹੈ ਤਾਂ ਬਾਈ, ਹਲੇ ਦੀ ਮਨਿਆਦ ਬਹੁਤ ਪਈ ਤੀ।
ਉਹ ਕਿ ਵਿਗੜਦਾ ਤਾਂ ਇਹ ਤਾਂ ਪਤਾ ਕਿ ਚੱਕਰ ਵਿਗੜਦਾ ਕੁਝ ਨਹੀਂ ਤਾਂ, ਇੱਕ ਤਾਂ ਆਪਣਾ ਫਰੰਟ ਘੱਟ ਗਿਆ ਤਾ ਪੂਰੇ ਦਾ।
ਹਾਂ ਹੂੰ ਹਾਂ, ਅੱਧਾ ਫਰੰਟ ਦਾ ਚੱਕਰ ਪੈਂਦਾ ਤਾਂ ਵੀ ਮੂਹਰੇ ਤੇ ਦਿਖਦਾ ਨਹੀਂ ਤਾਂ।
ਫਰੰਟ ਮੂਹਰੇ ਉਹ ਵੀ ਡਾਊਨ ਹੋ ਗਈ ਸੀ ਨਾ, ਇੱਕ ਚੀਜ਼ ਯਾਰ ਸੜਕ ਦੇ ਲੈਵਲ ਆ ਗਿਆ ਤਾਂ ਇਹ ਛੱਤ ਡਾਊਨ ਦੀ ਇੱਕ ਬਾਲੇ ਜਿਹਦੇ ਬਾਲੇ ਕਹਿੰਦੇ ਤਾਂ ਕੁਛ ਨਹੀਂ ਤੇ ਬਸ ਆਏ ਆ ਵੀ ਅਗਲਾ ਕਹਿੰਦਾ ਵੀ ਸਭ ਕੁਝ ਹੈਗਾ ਬਣਾਓ ਨਹੀਂ ਹੈ।
ਹੂੰ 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 ਨਹੀਂ ਯਾਰ ਪਾਇਆ ਤਾਂ ਬਾਈ ਯਾਰ ਉੱਚਾ ਤਾਂ ਸੜਕ ਤੇ।
ਜਦ ਤੋਂ ਮੈਂ ਕਹਿੰਦਾ ਇੰਨਾ ਉੱਚਾ ਹੋਣਾ ਸੜਕ ਤੇ ਜਦ ਬਣਾਇਆ ਤਾਂ ਬਾਪੂ ਔਰ ਬੇਬੇ ਨੇ ਗਾਲਾਂ ਕੱਢੇ ਪਾਪੇ ਨੂੰ ਕਿ ਵੀ ਇੰਨਾ ਉੱਚਾ ਕਰਤਾ ਵੀ ਤੁਸੀਂ ਕੀ ਕਰਿਆ ਇਹ, ਵੀ ਮੜਾ ਚਿਣਤਾ।
ਹਾਂ ਬੱਲੇ ਬੱਲੇ। ਹਾਂ ਵੇਲਾ ਉੱਚਾ ਕਰ। ਹਾਂ
ਜਦ ਜੂੰ ਜੂੰ ਬਰਾ ਇੱਧਰ ਪਿੱਛੇ ਇੱਧਰ ਤੱਕ ਸਾਰਾ ਪਾਣੀ ਖੇਤ ਨਾਲੇ ਤੇ ਟੋਭਾ ਦਾ ਪਿੱਛੇ ਸਾਰਾ ਬ- ਇੱਕ ਬਰਾਬਰ ਹੋਇਆ ਕਰਦਾ ਤਾ।
ਅੱਜ ਦੇਖ ਲੈ। ਹੂੰ
ਹੌਲੀ ਹੌਲੀ ਰਸਤਾ ਬਣ ਗਿਆ ਫਿਰ ਫਿਰ ਆਹ ਸੜਕ ਬਣਵਾਈ, ਫਿਰ ਆਹ ਸੜਕ ਬਣਵਾਈ ਪਾਪੇ ਇਹਨਾਂ ਦੇ ਮਗਰ ਮੁਗਰ ਪੈ ਕੇ ਸਰਕਾਰ ਦੇ ਜਿਹੜੇ ਆਪਣੇ ਬੰਦੇ ਮੰਤਰੀ ਨੂੰ, ਫਿਰ ਚੱਲ ਪਿਆ ਕੰਮ।
ਹੂੰ ਹੂੰ ਹੂੰ
ਫਿਰ ਤੇਰੇ ਸਾਹਮਣੇ ਇੱਕ ਵਾਰ ਆਪਾਂ ਨੇ ਜਦ ਉੱਚਾ ਕਰ ਲਿਆ ਤਾ ਇਹ ਮੇਜਰ, ਹਾਂ ਜਦ ਆਪਾਂ ਨੇ ਉੱਚਾ ਕਰ ਲਿਆ ਤਾਂ ਚੱਲ ਜਾਤੇ ਵੀ ਸਾਢੇ ਦਸ ਸਾਲ ਨਿਕਲ ਗਏ।
ਆਇਆ ਮੇਜਰ ਨੇ ਮੇਜਰ ਹੁੰਦਾ ਤਾ ਮਿੱਟੀ ਪਾਈ ਦੀ।
ਜੇ ਚੱਲ ਹੁਣ ਜੇ ਉੱਚਾ ਵੀ ਕਰਦੇ ਚੱਲ ਹੈ ਤਾਂ ਠੀਕ ਤਾਂ ਵੀ ਚੱਲ ਇੱਕ ਵਾਰ ਹੁਣ ਚੀਜ਼ ਬਣ ਜਾਏਗੀ।
ਹੂੰ ਮੌਜ ਆ। ਹੁਣ ਆਏ ਆ ਹੁਣ ਬਾਈ ਮੂਹਰੇ ਮੈਂ ਕਹਿੰਦਾ ਵੀ ਆਪਣੀ ਉਹ ਆਉਂਗੀ ਭਰਤ ਵਾਲੀ ਕੰਧ ਇੱਕਣਾ ਵੀ ਪਿੱਛੇ ਫਰੰਟ ਦੇਖੂੰਗਾ ਦੂਰ ਤੇ ਮਕਾਨ ਦਾ।
ਹਾਂ ਹੁਣ ਆਪਾਂ ਜਿਹੜਾ ਗੇਟ ਆ ਇਹਦੇ ਗੇਟ ਦੇ ਬਰਾਬਰ ਤਾਂ ਆਪਣੀ ਰਹਿ ਜਾਣੀ ਬਾਉਂਡਰੀ ਹੈ, ਠੀਕ ਹੈ, ਬੜਾ ਗੇਟ ਲਾ ਦੇਣਾ ਉਰੇ ਵੀ ਸਿੱਧੀ ਐਂਟਰੀ ਆਪਣੇ ਅੰਦਰ।
ਹੂੰ ਬਾਉਂਡਰੀ। ਹੂੰ ਵੀ ਕੰਧ ਨੀਵੀਂ ਹੋਊਗੀ ਇੱਧਰ ਤੇ ਕੋਠੀ ਦਿਖੂਗੀ ਸਾਹਮਣੇ ਤੇ।
ਹੁਣ ਗੱਡੀਆਂ ਹਾਂ ਦਿਖੂਗੀ ਕੰਧਾਂ ਡਾਊਨ ਹੁੰਦੀਆਂ ਤੇ ਨਾਲੇ ਆਪਣੇ ਹੁਣ ਜਿੱਕਣਾ ਯਾਰ ਕੋਈ ਆਪਣੀ ਕਿਸੇ ਦੀ ਵੀ ਗੱਡੀ ਆਉਂਦੀ ਸੀ, ਮੇਰੀ ਵੀ ਆਉਂਦੀ, ਪਹਿਲਾਂ ਆਹ ਗੇਟ ਖੋਲੋ ਫਿਰ ਪਰਲਾ ਖੋਲੋ ਫਿਰ ਅੰਦਰ ਲਾਓ।
ਹੂੰ ਹੂੰ ਹੁਣ ਇੱਕ ਸਾਈਡ ਹੋ ਜੂ।
ਹੁਣ ਇੱਕ ਸਾਈਡ ਮੂਹਰੇ ਪਾਰਕਿੰਗ ਲਾ ਕੇ ਮੂਹਰੇ ਪਾਰਕ ਪੂਰਕ ਵਧੀਆ ਬਣਾ ਦੂੰਗੇ ਤੇ ਚੱਲ ਕੋਈ ਟੈਨਸ਼ਨ ਨਹੀਂ ਹੈ।
ਹੂੰ
ਪਿੱਛੇ ਰੂਮ ਵੀ ਵਧੀਆ ਬਣ ਜਾਣੇ ਆ, ਤਿੰਨ ਚਾਰ ਰੂਮ ਬਣ ਜਾਣੇ ਪਿੱਛੇ ਯਾਰ, ਪੈਣਾ ਤਾਂ ਇੱਕ ਰੂਮ 'ਚ ਹੈ, ਉਸੇ ਸਮਾਂ ਨਿਕਲ ਜਾਂਦਾ।
ਹੂੰ ਉਹੀ ਤਾਂ ਗੱਲ, ਬਾਕੀ ਤਾਂ ਨਾਮ ਦੇ ਹੁੰਦੇ ਬਾਈ।
ਤਾਂ ਬਸ ਕਦੇ ਕਿਤੇ ਚਲੇ ਗਏ, ਕਦੇ ਕਿਤੇ ਚਲੇ ਗਏ, ਪਰ ਐਂ ਵੀ ਜਿਹੜੀ ਮਾਂ ਬਾਪ ਨੇ ਚੀਜ਼ ਰੀਜਨਲ ਬਣਾਈ ਹੁੰਦੀ ਹੈ ਨਾ, ਉਹਨੂੰ ਆਪਾਂ ਜੇ ਤੋੜਦੇ ਦੁੱਖ ਤਾਂ ਲੱਗਦਾ।
ਹੂੰ ਹੂੰ ਇਹ ਤਾਂ ਹੈ ਬਾਈ।
ਬਹੁਤ ਰੀਝਾਂ ਨਾਲ ਬਣਾਇਆ ਤਾਂ ਸਮਝ ਲੈ ਬਹੁਤ, ਮੈਂ ਕਹਿੰਦਾ ਵੀ ਇੰਨੀ ਰੌਣਕ ਲੱਗਦੀ ਦੀ ਗੱਲ ਛੱਡ ਦੇ। ਜਾਂ ਚੁਬਾਰਾ ਬਣਾਇਆ ਆਪਣੇ ਸਾਰੇ ਪਿੰਡ ਦੇ ਮੁੰਡੇ ਪੂਰੀ ਇਕੱਠੇ ਹੋਇਆ ਕਰਦੇ ਤੇ।
ਉਹ ਫੇਰ ਦੇ ਲੈ।
ਪਾਪੇ ਨੇ ਸਾਢੇ ਸਾਢੇ ਕੁ ਪੰਜ ਵਜੇ ਦਫ਼ਤਰੋਂ ਛੁੱਟੀ ਹੋਣੀ, ਪੰਜ ਕੁ ਵਜੇ ਉਹਨੇ ਛੇ ਕੁ ਵਜੇ ਆਉਣਾ, ਖਾਣੇ ਪੀਣੇ ਨੂੰ ਸਮਾਨ ਲਿਆਉਣਾ, ਕਦੇ ਸਮੋਸੇ ਲਿਆਉਣੇ, ਕਦੇ ਕੇਲੇ, ਜੋ ਵੀ ਸੀਜ਼ਨ ਦੇ ਫਰੂਟ ਫਰਾਟ ਦਾ ਲੈ ਕੇ ਆਉਣਾ।
ਹੂੰ ਹੂੰ
ਇੱਕ ਡੇਢ ਘੰਟਾ ਮਿਸਤਰੀ ਫਾਲਤੂ ਲਾ ਜਾਇਆ ਕਰਦਾ ਤਾ, ਪਿਆਰ ਕਰਕੇ।
ਦੇਖ ਲੈ ਫਿਰ ਪਿਆਰ ਕਰਕੇ, ਸਹੀ ਗੱਲ ਹੈ।
ਠੀਕ ਹੈ, ਸਵੇਰੇ ਸਾਜਰੇ ਆ ਜਾਣਾ ਟਾਈਮ ਤੇ ਪਹਿਲਾਂ ਪਾਪੇ ਨੇ ਸਾਢੇ ਅੱਠ ਵਜੇ ਜਾਣਾ ਹੁੰਦਾ ਤਾਂ ਨੌ ਵਜੇ ਹਾਜ਼ਰੀ ਲੱਗਦੀ ਹੁੰਦੀ ਸੀ, ਛੇ ਵਜੇ ਮਿਸਤਰੀ ਆ ਜਾਇਆ ਕਰਦਾ, ਛੇ ਵਜੇ ਘਾਣਾ ਮੇਜਰ ਲਾ ਲਿਆ ਕਰਦਾ ਤਾ ਸਵੇਰੇ।
ਹੂੰ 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 ਉਹੀ ਚੱਕਰ।
ਫਿਰ ਭਰਤ ਸਾਰਾ ਆਪਣੇ ਹੱਥਾਂ ਨਾਲ ਪਾਇਆ, ਆਪ ਪਾਇਆ, ਕਿਸੇ ਤੇ ਕੋਈ ਚੀਜ਼ ਨਹੀਂ ਮੰਗੀ।
ਹੂੰ
ਹੁਣ ਤਾਂ ਸਾਰਾ ਕੰਮ ਸਾਰਾ ਰੈਡੀਮੇਡ ਹੋ ਗਿਆ।
ਸਾਡਾ ਮਕਾਨ ਪਹਿਲਾਂ ਬਹੁਤ ਉੱਚਾ ਲੱਗੇ ਕਰਦਾ ਤਾ, ਹੁਣ ਵਿਹੜਾ ਹੀ ਬਰਾਬਰ ਜੀ ਆ ਗਿਆ।
ਦੇਖ ਲੈ ਹਾਂ ਹੁਣ ਦੇਖ ਲੈ, ਪਹਿਲਾਂ ਆਪਾਂ ਉਹ ਉੱਥੇ ਰਹਿੰਦੇ, ਫਿਰ ਤੁਹਾਡੇ ਘਰਾਂ ਰਹਿਣ ਲੱਗੇ, ਉੱਥੇ ਬਹੁਤ ਸਾਲ ਰਹੇ, ਫਿਰ ਉਰੇ ਬਣਾਇਆ ਤਾ, ਫਿਰ ਉਰੇ ਆਏ ਹੈਂ।
ਹੂੰ ਇਹ ਵੀ ਚੱਕਦਾ ਹੁਣ।
ਬਸ ਹੌਲੀ ਹੌਲੀ ਟਾਈਮ ਹਰੇਕ ਚੀਜ਼ਾਂ ਦਾ, ਟੈਕਨੋਲੋਜੀ ਵੱਧਦੀ ਜਾ ਰਹੀ ਹੈ।
ਹੂੰ, ਸਮਾਂ ਬਦਲੀ ਜਾਂਦਾ। ਹੂੰ ਬਾਕੀ ਭਾਈ ਬੰਦੇ ਬਹੁਤ ਮਿਹਨਤੀ ਜਿਹੜੇ ਦੋ ਲੱਗੇ ਹੋਏ ਆ ਸਾਰੇ ਹੀ ਉਹਨਾਂ ਨੇ ਵਜਨ ਦੇ ਲਿਆ ਪ੍ਰੋਜੈਕਟ ਬਾਈ। ਕੱਲ ਦੇ ਲਿਆ ਸਾਰੀ ਦਿਹਾੜੀ ਘਾਣੇ ਚੱਲਿਆ, ਹਿੰਮਤ ਹੈ। ਨਿੰਮਾ Jatt ਨੂੰ ਭੇਜੀ ਮਾੜਾ ਜਿਹਾ।
ਨਿੰਮਾ Jatt ਬਿਜੀ ਹੈ।
ਹੂੰ ਹਾਂ ਬਾਈ।